ਵਾਲ ਬੁੱਲੂ ਸਹੀ ਕਿ ਨਹੀਂ ਸਾਡੇ ਟਰ ਹੈਗੀ ਵਾਹ ਬਹੁਤ ਵਧੀਆ ਨੇ ਤੇ ਵਾਲ ਇੰਨੇ ਚੰਗੇ ਨੇ ਕਿ ਜਿਹਦਾ ਸੁਰ ਕੋਈ ਨਹੀਂ ਤੇ ਵੈਗਰੂ ਚੜਦੀਆਂ ਕੜਾ ਰੱਖੇ ਅੱਜ ਤਿੰਨੋਂ ਦੋਸਤ ਇਕੱਠੇ ਹੋਏ ਆਂ ਇਹ ਕੰਡਾ ਘਾਰ ਤੋਂ ਵਾਪਸ ਉਹ ਨਹੀਂ ਚੈਲ ਪੈਲਸ ਤੋਂ ਵਾਪਸ ਕੰਡਾ ਘੜ ਜਾ ਰਹੇ ਆਂ ਪਰ ਅੱਜ ਲੋਕ ਕਹਿੰਦੇ ਆ ਸਵਰਗ ਆ ਤੇ ਅੱਜ ਸਵਰਗ ਵੇਖਿਆ ਤੇ ਸਵਰਗ ਦੋਸਤਾਂ ਦੇ ਨਾਲ ਸਵਰਗ ਹਿਊਮਨਸ ਦੇ ਨਾਲ ਜਿੱਥੇ ਚਾਰ ਜੀ ਇਕੱਠੇ ਆ ਉਥੇ ਸਵਰਗ ਆਪਣੇ ਆਪ ਹੀ ਆ ਜਾਂਦਾ ਤੇ ਅੱਜ ਅਸੀਂ ਆਪਣੀ ਅੱਖੀਂ ਵੇਖਿਆ ਅੱਜ ਅਸੀਂ ਤਿੰਨਾਂ ਭਰਾਵਾਂ ਨੇ ਇੰਨਾ ਇੰਜੋਏ ਕੀਤਾ ਵੀ ਜਿਹਦਾ ਸੁਰ ਕੋਈ ਨਹੀਂ ਤੇ ਅਸੀਂ ਸਾਰਿਆਂ ਨੂੰ ਕਹਿੰਨੇ ਆ ਵੀ ਲੰਮੀ ਐਸੋਸੀਏਸ਼ਨ ਹੋਣੀ ਚਾਹੀਦੀ ਆ ਜਿਹਦੀ 25 ਸਾਲ ਜਿੱਤਾ ਜੇ ਸ਼ਰਾਬ 12 ਸਾਲ ਪੁਰਾਣੀ ਬੜੀ ਮਹਿੰਗੀ ਆ ਤੇ ਦੋਸਤੀ ਜੇ ਲੰਮੀ ਹੋਵੇ ਨਾ ਉਦਾ ਮੁੱਲ ਕੋਈ ਨਹੀਂ ਆ ਇਹ ਗ੍ਰੰਥਾਂ ਚ ਲਿਖਿਆ ਨਹੀਂ ਫਿਰ ਸਵੇਰ ਦਾ ਵਾਹਿਗੁਰੂ ਚੰਗੀ ਨੀਤ ਦੇ ਨਾਲ ਮਰਾਦਾ ਐਨੀਆਂ ਵਾਂ ਵੀ ਲੋਕ ਝੋਲੀ ਤੋਂ ਹੱਥ ਛੱਡ ਦਿੰਦੇ ਆ ਇਹ ਇੱਕ ਸੱਚ ਦੋਸਤੀ ਦੀ ਗੱਲ ਸੋ ਸਵੇਰ ਦਾ ਹਾਲ ਕੀ ਸੀ ਹੁਣ ਕੀ ਆ ਬਿਲਕੁਲ ਠੀਕ ਆ ਰਾਜੂ ਦੋਸਤੀ ਤੋਂ ਵੱਡਾ ਖਜ਼ਾਨਾ ਕੋਈ ਨਹੀਂ ਕੋਈ ਨਹੀਂ ਤੇ ਖਜ਼ਾਨਾ ਜਿਹਨੂੰ ਪ੍ਰਾਪਤ ਹੋ ਜੇ ਲੋਬੀ ਸੱਪ ਦੇ ਸਿਰ ਤੇ ਜਿਹੜੀ ਮਣੀ ਹੀ ਹੁੰਦੀ ਹੈ ਹੋਰ ਕਿਹੜੀ ਮਣੀ ਹੈ ਕਿਸ ਨੇ ਵੇਖੀ ਤੁਹਾਡੀ ਅਸੀਂ ਦੁਵਾਰਾ ਨਾ ਸਾਨੂੰ ਬਹੁਤ ਚੰਡੀਗੜ੍ਹ ਵਾਲਾ ਹਾਈ ਕੋਰਟ ਯਾਦ ਅੰਮ੍ਰਿਤਸਰ ਦੀ ਜੱਣਦੇ ਹੁੰਦੇ ਜਜੀਤ ਆਤਮਾ ਆਰਾਮ ਦੇ ਜੀਵਨ ਜਿੰਦਗੀ ਜੀਣਾ ਹੀ ਬੜੀ ਔਖੀ ਹੈ ਨਾ ਜੀ ਮੈਂ ਤੁਹਾਨੂੰ ਜੰਗ ਬੱਚਿਆਂ ਨੂੰ ਪੇਰੈਂਟਸ ਜਿਹੜੇ ਐਜੂਕੇਟਿਡ ਪੇਰੈਂਟਸ ਹੈ ਉਹ ਸਾਰੀਆਂ ਚੀਜ਼ਾਂ ਸਿਖਾਉਂਦੇ ਨੇ ਤੇ ਪਰ ਜਿਹੜੇ ਲੋਗ ਅਣਜਾਣ ਹੁੰਦੇ ਆ ਰਾਤੋਂ ਉਹਨਾਂ ਦਾ ਰੱਬ ਰੱਖਾਂਦਾ ਅਸੀਂ ਅਨਜਾਨ ਸੀਗੇ ਰਾਵਾਂ ਤੋਂ ਪਰ ਕਾਮਜਬ ਹੋਏ 50 ਪਲੱਸ ਹੈ ਭਾਈ ਤੇ ਵੱਡੇ ਨੇ ਇਹਨਾਂ ਦਾ ਤੇ 57 नुँ। नुँ। 58 58 ਤੋਂ ਤੇ ਮੈਂ 71 ਦਾ ਤੇ ਰਾਜੂ 72 ਦਾ ਬੱਤ ਦਾ ਪਰ ਵਧੀਆ ਹਾਂਜੀ ਕਤਰੇ ਬੱਤਰੇ ਹੁੰਦੇ ਉਮਰ ਵਾਲੇ ਅਸੀਂ ਨਾ ਇਹ ਜੀ ਸਾਨੀਆਂ ਸਾਡੀ ਮੈਂ ਕਹਿੰਦਾ ਜੇ ਦਿਲ ਜਵਾਨ ਹੋਣਾ ਚਾਹ ਦਿਲ دریا ਸਮੁੰਦਰ ਕੋਲੋਂ ਗੌਂਦੇ ਲਾਂ ਦੀ ਜਾਣੇ ਨਵੇਂ ਜੂਥ ਨੂੰ ਇਹੋ ਹੀ ਆ ਸਿੱਧੇ ਰਾਹ ਵਰਗਾ ਨਜ਼ਾਰਾ ਕਿਤੇ ਨਹੀਂ ਸ਼ੋਰ ਕਰਨਾ ਲਿਓ ਲਗਣਾ ਨਹੀਂ ਚਾਹੀਦਾ ਕਿਤੇ ਵਾਇਗਰੂ ਕਿਰਤੀ ਦਾ ਹੀ ਹੈ ਜੀ ਜੋ ਕਿਰਤੀ ਤੋਂ ਬਗੈਰ ਕਹੇ ਦਾ ਨਹੀਂ ਹੈ ਦੇਖੋ ਬੜੇ ਸਾਰੇ ਕੀਤਾ ਆ ਜਿੱਤੇ ਹਾਂਜੀ ਅਸੀਂ ਤਿੰਨਾਂ ਨੇ ਸਾਰੇ ਕੀਤਾ ਚੌਥੇ ਕੋਈ ਸ਼ਾਮਿਲ ਹੋਣਾ ਚਾਹੇ ਸਾਨੂੰ ਫੋਨ ਕਰੇ ਅਸੀਂ ਹਰ ਤਿੰਨ ਮਹੀਨੇ ਬਾਅਦ ਜਾਣਾ ਜਾਣਾ ਨਹੀਂ ਮਿਲਾਂ ਪਰ ਅਸੀਂ ਸਮਾਜ ਨੂੰ ਇਹ ਸਿਨਾਹ ਦੇਣਾ ਚਾਹੁੰਦੇ ਹਾਂ ਕਿ ਅਸੀਂ ਤਿੰਨੇ ਕਿਰਤੀ ਸੀਗੇ ਤੇ ਗੁਰੂ ਨਾਨਕ ਸਾਹਿਬ ਦਾ ਅੱਜ 5 ਨਵੰਬਰ 2025 ਦਾ ਦਿਹਾੜਾ ਜਨਮ ਦਿਹਾੜਾ ਹਮ ਕਿਰਤੀ ਮਹਾਨ ਆ ਕਿਰਤੀ ਤੋਂ ਵੱਡਾ ਕੋਈ ਦੁਨੀਆ ਤੇ ਨਹੀਂ ਹੋ ਸਕਦਾ ਆਪਣੇ ਬੱਚਿਆਂ ਨੂੰ ਕਿਰਤ ਬਾਰੇ ਸਿਖਾਉਣਾ ਚਾਹੀਦਾ ਜਿਹੜੀ ਵੀ ਸਕਿੱਲ ਹੈਗੀ ਇਹ ਨਹੀਂ ਆ ਵੀ ਉਹ ਟਾਪ ਸਕਿੱਲ ਹੋਵੇ ਹਮ ਲੋਅਰ ਸਕਿੱਲ ਜਿਹੜੀ ਹੈਗੀ ਉਹ ਸਭ ਤੋਂ ਜ਼ਿਆਦਾ ਸਫਰ ਕਰਦੀ ਹੈ ਤੇ ਸਮਾਜ ਨੂੰ ਸਟੇਬਲ ਰੱਖਦੀ ਹੈ ਜਿਹੜੀ ਜਾਤ ਦੀ ਸਭ ਤੋਂ ਛੋਟੀ ਰਿਬਟ ਹੁੰਦੀ ਹੈ ਨਾ ਜਿਹੜੀ ਉਹ ਸਿਸਟਮ ਨੂੰ ਕਰੈਕਟ ਕਰਦੀ ਸਭ ਤੋਂ ਥੱਲੇ ਵਾਲਾ ਬੋਲਟ ਬਚਾ ਕੇ ਰੱਖਦਾ ਬਿਲਕੁਲ ਬਿਲਕੁਲ ਵਾਹਿਗੁਰੂ ਚੜ੍ਹਦੀਆਂ ਕਲਾ ਰੱਖੇ ਤੇ ਕਿਰਤ ਮਹਾਨ ਜੀ ਬਿਲਕੁਲ ਅੰਡਾ